ਦੇਖੋ ਬਾਈ ਜੀ, ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ, ਮੈਂ ਅੱਜ ਬਹੁਤ ਹੀ ਅਤੀ ਗਰੀਬ ਮਹਿੰਦਰ ਸਿੰਘ ਦੇ ਘਰ ਆਇਆ। ਸੋ ਇਹਨਾਂ ਦੇ ਪੁੱਤ ਦੀ ਅੱਜ ਤੋਂ ਪੰਜ ਦਿਨ ਪਹਿਲਾਂ ਡੈਥ ਹੋ ਚੁੱਕੀ ਹੈ। ਸੋ ਲਾਸ਼ ਬੰਦਾ ਘਰੇ ਰੱਖੀ ਬੈਠਾ, ਤੇ ਤੁਸੀਂ ਇੱਧਰ ਮਾੜਾ ਜਿਹਾ ਜੇ ਕੈਮਰਾ ਮਾਰੋ। ਸੋ ਇਹ ਸੂਰਤ ਹਾਲ ਹੈ ਇਸ ਸਰਕਾਰ 'ਚ ਲੋਕਾਂ ਨੂੰ ਇਨਸਾਫ ਦਾ। ਇਨਸਾਫ ਸਾਨੂੰ ਕਿਵੇਂ ਮਿਲੇ? ਸਾਡਾ ਇੱਕ ਨੌਜਵਾਨ ਪੁੱਤ ਇਹਨਾਂ ਦਾ ਅੱਜ ਤੋਂ ਦੋ ਮਹੀਨੇ ਪਹਿਲਾਂ ਹਿੱਟ ਐਂਡ ਰਨ the case ਆ, ਕੋਈ ਐਕਸੀਡੈਂਟ ਕਰਕੇ ਮਾਰ ਕੇ ਫੇਟ ਭੱਜ ਗਿਆ। ਸੋ ਦੋ ਮਹੀਨਿਆਂ ਦੇ ਇਹ ਪਰਿਵਾਰ ਮੈਂ ਮੇਰੇ ਨਾਲ ਲਗਾਤਾਰ ਰਾਬਤੇ 'ਚ ਆ, ਮੈਂ ਵੀ ਬੇਨਤੀ ਕਰੀ ਜਾਂਦਾ, ਦੋ ਮਹੀਨਿਆਂ ਦੇ ਲਗਾਤਾਰ ਥਾਣੇ ਸਹਿਣੇ ਦੇ ਚੱਕਰ ਕੱਟ ਰਹੇ ਨੇ ਵੀ ਭਾਈ ਬੰਦਾ ਕਿਹੜਾ ਉਹਨੂੰ ਫੜੋ, ਭਾਈ ਬੰਦਾ ਕਿਹੜਾ ਫੜੋ ਉਹਨੂੰ, ਕਿਹੜਾ ਮਾਰ ਕੇ ਭੱਜਿਆ। ਸੋ ਅੱਜ ਤੱਕ ਕੋਈ ਆਇਡੈਂਟੀਫਾਈ ਨਹੀਂ ਕੀਤਾ, ਕੋਈ ਬੰਦੇ ਦਾ ਸੂਹ ਪਤਾ ਨਹੀਂ ਕੀਤਾ, ਨਾਮਾਲੂਮ ਬੰਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ। ਸੋ ਇਸ ਦੌਰਾਨ ਇਲਾਜ ਚੱਲਦਾ ਰਿਹਾ, ਬਰਨਾਲੇ ਚੱਲਿਆ, ਫਿਰ ਫਰੀਦਕੋਟ ਚੱਲਿਆ। ਆ ਘਰ ਦੀ ਤੁਸੀਂ ਹਾਲਤ ਦੇਖ ਲਓ ਵੀ ਫਰੀਦਕੋਟ ਇਲਾਜ ਕਰਵਾ ਸਕਦਾ ਇੱਕ ਗਰੀਬ ਬੰਦਾ? ਨਹੀਂ ਹੋਇਆ ਇਹਨਾਂ ਤੋਂ। ਸਾਰੇ ਪਿੰਡ ਚੋਂ ਪੈਸੇ ਮੰਗੇ, ਉਗਰਾਹੀ ਕੱਟੀ ਕੀਤੀ। ਮੈਂ ਜਿੰਨੇ ਕੁ ਜੋਗਾ ਸੀ ਗੱਡੀ ਲੈ ਕੇ ਫਰੀਦਕੋਟ ਗਿਆ, ਦਾਖਲ ਕਰਾਇਆ, ਡਾਕਟਰਾਂ ਨਾਲ ਗੱਲ ਕੀਤੀ, ਜਿੰਨਾ ਕੁ ਮੈਂ ਤਿਲ ਫੁੱਲ ਪਾ ਸਕਿਆ ਆਪ ਵੀ ਦਿੱਤੇ। ਸੋ ਇਹ ਹਾਲ ਹੋਊ ਸਾਡੇ ਗਰੀਬ ਲੋਕਾਂ ਦਾ। ਸੋ ਅੱਜ ਜਦੋਂ ਇਹਦੀ ਡੈਥ ਹੋ ਗਈ, ਡੈਥ ਹੋਣ ਤੋਂ ਬਾਅਦ ਬੰਦਾ ਆਇਡੈਂਟੀਫਾਈ ਹੋਇਆ। ਬੰਦਾ ਆਇਡੈਂਟੀਫਾਈ ਹੋ ਕੇ ਹੁਣ ਪਹਿਲਾਂ ਨਾਮਲੂਮ ਤੇ ਜਿਹੜਾ ਪਰਚਾ ਸੀ, ਹੁਣ ਆਇਡੈਂਟੀਫਾਈ ਹੋ ਕੇ ਉਸ ਤੇ ਪਰਚਾ ਦਰਜ ਕੀਤਾ ਗਿਆ ਤੇ ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਸੋ ਗ੍ਰਿਫਤਾਰੀ ਨਹੀਂ ਹੋਈ, ਪਰਿਵਾਰ ਆ ਬੈਠਾ ਤੇ ਪ੍ਰਸ਼ਾਸਨ ਤੇ ਅਸੀਂ ਤਾਂ ਕਹੀ ਜਾਂਦੇ ਹਾਂ ਭਾਈ ਚੱਲ ਕੇ ਇਹਦਾ ਸੰਸਕਾਰ ਕਰੀਏ। ਸੋ ਇਹ ਪਰਿਵਾਰ ਕਹਿੰਦਾ ਅਸੀਂ ਸੰਸਕਾਰ ਨਹੀਂ ਕਰਨਾ ਬਾਈ ਜੀ, ਜਿੰਨਾ ਚਿਰ ਉਹ ਬੰਦਾ ਆਇਡੈਂਟੀਫਾਈ ਹੋ ਕੇ ਫੜ ਕੇ ਅੰਦਰ ਨਹੀਂ ਕਰਦੇ। ਸੋ ਮੈਂ ਤਾਂ ਕਹਿਣਾਗਾ ਵੀ ਲੋਕਾਂ ਨੂੰ ਕਹਿਣਾ, ਪਿੰਡ ਦੇ ਲੋਕਾਂ ਨੂੰ ਕਹਿਣਾ ਵੀ ਮੈਂ ਮੈਂ ਇੱਕ ਸਹੁੰ ਖਾਧੀ ਵੀ ਆ ਵੀ ਆਪਣੇ ਲੋਕਾਂ ਦੇ ਨਾਲ ਖੜਨਾ ਆ ਕੇ, ਮੈਂ ਹਰ ਸੂਰਤ 'ਚ ਨਾਲ ਖੜਾਂਗਾ, ਇਸ ਗਰੀਬ ਪਰਿਵਾਰ ਦੇ ਨਾਲ ਵੀ ਖੜਾ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਜਦੋਂ ਦਾ ਐਸਐਚਓ ਦੇ ਧਿਆਨ 'ਚ ਆਇਆ ਤਾਂ ਕੇਸ ਥੋੜਾ ਪ੍ਰੋਗਰੈਸ ਹੋਇਆ। ਉਸ ਤੋਂ ਪਹਿਲਾਂ ਇਹ ਪਰਿਵਾਰ ਦੋ ਮਹੀਨੇ ਗੇੜੇ ਮਾਰਦਾ ਰਹੇ ਥਾਣਿਆਂ ਦੇ। ਇਹ ਇਨਸਾਫ ਆ ਸਾਨੂੰ, ਇਸ ਕਦਰ ਇਨਸਾਫ ਲਵਾਂਗੇ। ਆ ਪੁੱਤ, ਜਵਾਨ ਪੁੱਤ ਦੀ ਲੋਥ ਪਈ ਅੱਜ ਘਰੇ, ਅੱਜ ਪੰਜ ਦਿਨ ਹੋ ਗਏ, ਤੇ ਇਹਨੂੰ ਸੰਸਕਾਰ ਦਾ ਪ੍ਰਬੰਧ ਕੌਣ ਕਰੂਗਾ? ਹਿੱਟ ਐਂਡ ਮਾਰ ਕੇ ਬੰਦਾ ਭੱਜ ਗਿਆ, ਉਹਨੂੰ ਫੜ ਕੇ ਅੰਦਰ ਕੌਣ ਕਰੂਗਾ?
ਸੋ ਮੈਂ ਤਾਂ ਦੱਸਦਾ, ਜਦੋਂ ਹਰ ਜਗ੍ਹਾ ਬੰਦਾ ਨਿਰਾਸ਼ ਹੋ ਜਾਂਦਾ, ਫਿਰ ਮੇਰੇ ਕੋਲੇ ਆਉਂਦਾ ਵੀ ਕਲਕੱਤਾ ਚੱਲ, ਸਰਪੰਚ ਚੱਲ, ਠੀਕ ਆ। ਮੈਨੂੰ ਤੁਰਨਾ ਪੈਂਦਾ। ਮੈਂ ਇਹਨਾਂ ਤੋਂ ਮਦਦ ਲਈ ਆ, ਪਿੰਡ ਵਾਸੀਆਂ ਤੋਂ ਵੋਟਾਂ ਵੀ ਲਈਆਂ, ਸਪੋਰਟਾਂ ਵੀ ਲਈਆਂ, ਮੈਨੂੰ ਤੁਰਨਾ ਪੈਂਦਾ। ਫਿਰ ਪ੍ਰਸ਼ਾਸਨ ਨੂੰ ਐ ਲੱਗਦਾ ਵੀ ਕਲਕੱਤਾ ਆ ਕੇ ਸ਼ਾਇਦ ਇਹਨਾਂ ਨੂੰ ਭੜਕਾ ਰਿਹਾ, ਤਾਂ ਮੈਨੂੰ ਭੜਕਾਉਣ ਦੀ ਲੋੜ ਕਿਉਂ ਪਵੇ? ਜਿੱਦੇ ਸਾਡਾ ਪੁੱਤ ਮਰਿਆ, ਉਦੋਂ ਤੁਹਾਨੂੰ ਪਤਾ ਲੱਗਿਆ ਵੀ ਬੰਦਾ ਕੌਣ ਹੈ। ਮਰਨ ਦੀ ਵੇਟ ਕਰ ਰਹੀ ਹੈ ਸਰਕਾਰ ਅੱਜ। ਜਿੰਨਾ ਚਿਰ ਅਸੀਂ ਮਰੀਏ ਨਾ, ਸਾਨੂੰ ਇਨਸਾਫ ਨਹੀਂ ਮਿਲਣਾ। ਸੋ ਇਹ ਅੱਜ ਪੰਜਾਬ 'ਚ ਗਰੀਬ ਜਿਹੜੇ ਵਰਗ ਹੈ, ਉਹਨਾਂ ਨੂੰ ਇਨਸਾਫ ਐ ਮਿਲਦਾ, ਪਹਿਲਾਂ ਲੋਥਾਂ ਬਣਨੀਆਂ ਪੈਂਦੀਆਂ। ਆ ਲੋਥ ਬਣ ਗਿਆ, ਹੁਣ ਵੀ ਇਹ ਲੋਥ ਘਰੇ ਰੱਖੀ ਬੈਠੇ ਆ ਵੀ ਇਨਸਾਫ ਦੇ ਦਿਓ। ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਚਓ ਨੇ ਠੀਕ ਆ ਵਧੀਆ ਕੰਮ ਕੀਤਾ, ਪਰ ਉਸ ਤੋਂ ਪਹਿਲਾਂ ਦੋ ਮਹੀਨੇ ਕੀ ਹੋ ਰਿਹਾ ਸੀ? ਕਿ ਉਹ ਬੰਦਾ ਆ ਨਹੀਂ ਸਕਦਾ ਸੀ ਉਦੋਂ? ਆਇਡੈਂਟੀਫਾਈ ਨਹੀਂ ਹੋ ਸਕਦਾ? ਇਹਦੇ ਇਲਾਜ 'ਚ ਮਦਦ ਕਰਦਾ। ਤੇ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਦੇਖੋ ਮੈਂ ਤਾਂ ਇਹ ਪਰਿਵਾਰ ਨਾਲ ਖੜਾਂਗਾ, ਸਾਬਤ ਸੂਰਤ ਖੜਾ। ਕੋਈ ਆ ਕੇ ਇਹਨਾਂ ਤੇ ਪ੍ਰੈਸ਼ਰ ਪਾਈ ਜਾਵੇ, ਚੱਕ ਕੇ ਸੰਸਕਾਰ ਕਰ ਦਿਓ, ਕੁਛ ਕਰ ਦਿਓ, ਪਿੰਡ ਵਾਲੇ ਸੁਣ ਲੈਣ। ਜੇ ਤੁਹਾਡੇ ਕਿਤੇ ਘਰੇ ਇਹ ਗੱਲ ਹੋਈ ਹੁੰਦੀ ਨਾ, ਫਿਰ ਵੀ ਮੈਂ ਤੁਹਾਡੇ ਨਾਲ ਖੜਦਾ, ਹੋਰ ਕੋਈ ਗਰੀਬ ਨਾਲ ਵੀ ਹੋਈ ਹੁੰਦੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ ਜੀ?
ਇਹ ਜਿਹੜਾ ਮੁੰਡਾ ਸੀਗਾ ਕਰਨੈਲ ਸਿੰਘ ਪੁੱਤਰ ਮਹਿੰਦਰ ਸਿੰਘ, ਨੇੜੇ ਬਾਬਾ ਫਲਗੂਦਾਸ ਦਾ ਡੇਰਾ ਸ਼ਹਿਣਾ, ਇਹਦਾ ਕਰੀਬ ਦੋ ਤਿੰਨ ਮਹੀਨੇ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ। ਉਸ ਟਾਈਮ ਤੋਂ ਗਰੀਬ ਪਰਿਵਾਰ ਸੀਗਾ, ਪਿੰਡ ਦੇ ਵਿੱਚੋਂ ਉਗਰਾਹੀ ਕਰਕੇ ਇਹਦਾ ਇਲਾਜ ਕਰਵਾਇਆ। ਇਨਸਾਫ ਲੈਣ ਲਈ ਇਹ ਬਾਰ-ਬਾਰ ਥਾਣੇ ਦੇ ਚੱਕਰ ਕੱਢੇ, ਪਰ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਇਹਨਾਂ ਦਾ ਪੱਚੀ ਸਾਲਾਂ ਦਾ ਪੁੱਤਰ ਲੋਥ ਬਣ ਗਿਆ, ਉਦੋਂ ਮੁੜ ਕੇ ਮਤਲਬ ਕਿ ਇਹਨਾਂ ਨੂੰ ਘਰੇ ਰੱਖਣਾ ਪਿਆ। ਜੇਕਰ ਇਹੀ ਕਿਸੇ ਹੋਰ ਇਨਸਾਨ ਨੂੰ ਘਰੇ ਰੱਖਣਾ ਪੈਂਦਾ ਤਾਂ ਉਹਦਾ ਦੁੱਖ ਕਿੰਨਾ ਆਉਂਦਾ। ਅੱਜ ਤੁਸੀਂ ਦੇਖੋ, ਇਹ ਨੌਜਵਾਨ ਪੁੱਤ ਦੀ ਲਾਸ਼ ਪਿਛਲੇ ਪੰਜ ਦਿਨਾਂ ਤੋਂ ਘਰੇ ਰੱਖੀ ਬੈਠੇ ਆ, ਇਹਨਾਂ ਦੇ ਘਰੇ ਰੋਟੀ ਨਹੀਂ ਬਣ ਰਹੀ। ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਇਹ ਬਹੁਤ ਮਾੜੀ ਗੱਲ ਹੈਗੀ। ਅਸੀਂ ਇਹਨਾਂ ਨੂੰ ਇਨਸਾਫ ਚਾਹੁੰਦੇ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜੇ ਵੀ ਬੰਦੇ ਤੋਂ ਐਕਸੀਡੈਂਟ ਹੋਇਆਗਾ, ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਵਿਰੁੱਧ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਦੂਜੀ ਬੇਨਤੀ ਮੈਂ ਕਿਸਾਨ ਜਥੇਬੰਦੀਆਂ ਨੂੰ ਕਰਦਾਂਗਾ, ਜਿਹੜੀਆਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਦਿੰਦੀਆਂ ਨੇ, ਜਦੋਂ ਇੱਥੇ ਮਜ਼ਦੂਰਾਂ ਤੇ ਪਹਾੜ ਡਿੱਗਦਾਗਾ, ਇਹਨਾਂ ਦੇ ਹੱਕ ਵਿੱਚ ਆ ਕੇ ਖੜਨਾ ਚਾਹੀਦਾ। ਕੱਲਾ ਸਟੇਜਾਂ ਤੋਂ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਨਹੀਂ ਦੇਣਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾਂਗਾ ਵੀ ਜਦੋਂ ਗਰੀਬਾਂ ਤੇ ਅਤਿਆਚਾਰ ਇਹੋ ਜਿਹਾ ਹੁੰਦਾਗਾ, ਤਾਂ ਤੁਸੀਂ ਵੀ ਇਹ ਪਰਿਵਾਰਾਂ ਦੀ ਹੈਲਪ ਕਰੋ, ਇਹ ਪਰਿਵਾਰਾਂ ਦੀ ਮਦਦ ਕਰੋ। ਅੱਜ ਇਹ ਘਰ ਘਰਾਂ ਦੇ ਵਿੱਚ ਜਿਹੜਾ ਇੱਕ ਇੱਕ ਰੁਪਈਆ ਇਹਨਾਂ ਨੇ ਇਕੱਠਾ ਕਰਕੇ ਆਪਦੇ ਪੁੱਤ ਦੇ ਇਲਾਜ ਲਈ ਬਰਨਾਲੇ, ਫਰੀਦਕੋਟ ਲਾਤਾ, ਤੇ ਹਜੇ ਵੀ ਵਿਚਾਰੇ ਇਹ ਮੰਗਤੇ ਆ। ਹੁਣ ਪੁੱਤ ਦਾ ਸੰਸਕਾਰ ਕਰਨ ਲਈ ਤਰਸ ਰਹੇ ਨੇ। ਸੰਸਕਾਰ ਇਹ ਉਹਨਾਂ ਟਾਈਮ ਸਮਾਂ ਨਹੀਂ ਹੁੰਦਾ, ਬੇਸ਼ੱਕ ਇਹਨਾਂ ਤੇ ਕੋਈ ਬੰਦਾ ਆ ਕੇ ਪ੍ਰੈਸ਼ਰ ਪਾਈ ਜਾਵੇ, ਜਿੰਨਾ ਟਾਈਮ ਇਹ ਕਹਿੰਦੇ ਵੀ ਜੇ ਬੰਦੇ ਦੇ ਬਾਈ ਨੇਮ ਪਰਚਾ ਨਹੀਂ ਹੁੰਦਾ, ਚਾਹੇ ਉਹਨਾਂ ਦਾ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਦੋ ਮਹੀਨਿਆਂ ਬਾਅਦ ਕਹਿੰਦੇ ਸਾਨੂੰ ਇਨਸਾਫ ਮਿਲਣ ਦੀ ਆਸ ਆ ਗਈ।
ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਮਾਤਾ ਨੂੰ, ਇਸ ਪਿਤਾ ਨੂੰ, ਮਹਿੰਦਰ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ। ਜੇਕਰ ਇਨਸਾਫ ਨਾ ਮਿਲਿਆ ਤਾਂ ਅਸੀਂ ਇਸ ਗਰੀਬ ਪਰਿਵਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਬੇਸ਼ੱਕ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਧਰਨਾ ਲਾਉਣਾ ਪਵੇ। ਮੈਂ ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਸਾਡੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਗਰੀਬਾਂ ਦੇ ਆ ਕੇ ਸਿਰ ਤੇ ਹੱਥ ਧਰੋ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਕੀ ਨਾਮ ਆ ਤੁਹਾਡਾ ਜੀ?
ਸਿਮਰਜੀਤ ਜੀ।
ਅੱਛਾ, ਬ੍ਰਦਰ ਦਾ ਕੀ ਨਾਮ ਸੀ ਜਿਹੜੇ ਦੀ ਡੈਥ ਹੋਈ ਹੈ ਜੀ?
ਕਰਨੈਲ ਸਿੰਘ ਜੀ।
ਅੱਛਾ, ਕਿਵੇਂ ਹੋਈ ਹੈ ਡੈਥ ਜੀ?
ਐਕਸੀਡੈਂਟ ਹੋਇਆ ਸੀ ਵੀ।
ਅੱਛਾ ਜੀ।
ਅਸੀਂ ਪੈਸਾ ਵੀ ਬਹੁਤ ਲਾਤਾ ਵੀਰੇ ਉਗਰਾਹੀ ਕਰ ਕਰਕੇ। ਕੋਈ ਵੀਰੇ ਸਾਡੀ ਕਿਸੇ ਨੇ ਸੁਣੀ ਨਾ, ਪੁਲਿਸ ਮੁਲਾਜ਼ਮ ਨੇ। ਦੋ ਮਹੀਨੇ ਹੋ ਗਏ ਸਾਨੂੰ ਫਿਰਦਿਆਂ ਨੂੰ, ਮਾਂ ਪਿਓ ਬਜ਼ੁਰਗ ਆ ਮੇਰਾ। ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਗਰੀਬ ਦੀ, ਕਿਸੇ ਨੇ ਵੀ ਸਾਡੀ। ਅਸੀਂ ਇਹੀ ਇਨਸਾਫ ਚਾਹੁੰਦੇ ਆ ਵੀ ਉਹ ਬੰਦਾ ਫੜਿਆ ਜਾਵੇ। ਦੋ ਮਹੀਨਿਆਂ ਤੋਂ ਹੁਣ ਉਹ ਬੰਦੇ ਦੀ ਪੜਤਾਲ ਕਰ ਲਈ, ਦੋ ਮਹੀਨੇ ਅਸੀਂ ਥਾਣੇ 'ਚ ਰੁਲਦੇ ਫਿਰਦੇ ਰਹੇ, ਉਹਦੇ ਕਿਸੇ ਨੇ ਸਾਡੀ ਪੜਤਾਲ ਨਹੀਂ ਕਰੀ ਉਹਦੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਬਸ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਬਈ। ਜਿੰਨੇ ਚਿਰ ਉਹ ਬੰਦਾ ਨਹੀਂ ਫੜਿਆ ਜਾਂਦਾ, ਅਸੀਂ ਦਾਗ ਨਹੀਂ ਲਾਉਣਾ ਸਾਡੇ ਮੁੰਡੇ ਨੂੰ।
ਸਰ, ਜਿਹੜੇ ਕਰਨੈਲ ਸਿੰਘ ਦੀ ਮੌਤ ਹੋਈ ਹੈ ਸਰ ਉਹ ਆਰੋਪੀਆਂ ਨੂੰ ਫੜ ਲਿਆ ਜਾਂ ਕੀ ਅ, ਕਾਰਵਾਈ ਹੋਈ ਹੈ ਜੀ?
ਜੀ, ਅ, ਆਰੋਪੀ ਪਹਿਲਾਂ ਤਾਂ ਇਹ ਹੈ ਵੀ ਮੈਂ ਤੁਹਾਨੂੰ ਬਰੀਫ ਦੱਸਦਾ ਕਿ ਤਿੰਨ ਅਪ੍ਰੈਲ ਨੂੰ ਇੱਥੇ ਗਿੱਲ ਕੋਠੇ ਕੋਲ ਇੱਕ ਐਕਸੀਡੈਂਟ ਹੋਇਆ ਸੀਗਾ। ਉਹਦੇ ਵਿੱਚ ਇਹ ਕਰਨੈਲ ਸਿੰਘ ਦੇ ਸੱਟਾਂ ਕਾਫੀ ਲੱਗੀਆਂ ਸੀਗੀਆਂ, ਸਿਰ 'ਚ ਸੱਟ ਲੱਗ ਗਈ ਸੀ ਉਹਦੇ, ਤੇ ਉਹਨੂੰ ਪਿੱਛੋਂ ਕਿਸੇ ਵਹੀਕਲ ਨੇ ਹਿੱਟ ਕੀਤਾ ਸੀਗਾ ਤੇ ਪਰਚਾ ਚਾਰ ਤਰੀਕ ਨੂੰ ਦਰਜ ਹੋ ਗਿਆ ਸੀ, ਐਫ ਆਈ ਆਰ ਨੰਬਰ ਅਠਾਰਾਂ ਅ, ਥਾਣਾ ਸਹਿਣਾ ਦੇ ਵਿੱਚ ਅ, ਇਹ ਅਨਨੋਨ ਵਿਅਕਤੀ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਸੀ। ਉਸ ਤੋਂ ਬਾਅਦ ਦੌਰਾਨੇ ਇਲਾਜ ਉਹਦੀ ਅ, ਪਰਸੋਂ ਮੌਤ ਹੋ ਗਈ ਸੀ, ਤਾਂ ਉਹਦੇ ਵਿੱਚ ਧਾਰਾ ਇੱਕ ਸੌ ਛੇ ਇੱਕ ਦਾ ਵਾਧਾ ਕਰਤਾ ਤੇ ਦੋਸ਼ੀ ਲੱਭ ਲਿਆ, ਯਾਨੀ ਦੋਸ਼ੀ ਨ- ਪਤਾ ਲੱਗ ਗਿਆ ਵੀ ਕਿਹੜਾ ਮੁੰਡਾ ਸੀਗਾ ਐਕਸੀਡੈਂਟ ਕਰਨ ਵਾਲਾ। ਉਹ ਗਿੱਲ ਕੋਠੇ ਦਾ ਹੀ ਆ, ਤਾਰੀ ਤਾਰੀ ਨਾਂ ਦਾ ਮੁੰਡਾ ਹੈ, ਤੇ ਉਹ ਹੁਣ ਉਹਦੀ ਭਾਲ ਕੀਤੀ ਜਾ ਰਹੀ ਆ। ਹੁਣ ਪਤਾ ਲੱਗਿਆ ਵੀ ਉਹ ਸ਼ਾਇਦ ਹੇਮਕੁੰਟ ਸਾਹਿਬ ਗਿਆ, ਤੇ ਅੱਗੇ ਜਿਵੇਂ ਹੀ ਉਹਦਾ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਅੱਗੇ ਜੋ ਵੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।